ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਪਹੁੰਚੇ ਨੇ, jagjit singh dallewal ਹੋਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਮਾਤਾ charan kaur ਜੀ ਤੇ ਬਾਪੂ ਬਲਕੌਰ ਸਿੰਘ ਹੋਣੀ ਦੋਨਾਂ ਨੇ ਮੁਲਾਕਾਤ ਕੀਤੀ ਹੈ। ਮਾਤਾ ਜੀ, ਥੋੜਾ ਅੱਗੇ ਆ ਜਾਓ। ਬਾਪੂ ਜੀ, ਤੁਸੀਂ ਮੁਲਾਕਾਤ ਕਰਕੇ ਆਏ ਹੋ, ਇਸ ਵੇਲੇ ਕੀ ਕੰਡੀਸ਼ਨ ਹੈ ਡੱਲੇਵਾਲ ਸਾਹਿਬ ਦੀ? ਤੁਹਾਡੇ ਨਾਲ ਕੋਈ ਗੱਲਬਾਤ ਹੋ ਪਾਈ ਉਹਨਾਂ ਦੀ?
ਨਹੀਂ, ਮੈਂ ਕੋਈ ਗੱਲਬਾਤ ਤਾਂ ਨਹੀਂ ਕਰ ਸਕਿਆ ਕਿਉਂਕਿ ਉਹਨਾਂ ਨੂੰ ਬਹੁਤ ਰੈਸਟ ਦੀ ਜ਼ਰੂਰਤ ਹੈ। ਉਹਨਾਂ ਦੀ ਜਿਹੜੀ ਵੀਕਨੈਸ ਕਾਫੀ ਆ ਜਾਂਦੀ ਹੈ ਕਿਉਂਕਿ ਕਾਫੀ ਦਿਨ ਹੋ ਗਏ ਨੇ ਅੱਜ ਉਹਨਾਂ ਨੂੰ ਫਾਸਟ ਦੇ ਉੱਤੇ। ਤੇ ਵੈਸੇ ਪਰਮਾਤਮਾ ਪਰ ਮਿਹਰ ਹੀ ਰੱਖੇ, ਬਸ ਇਹੀ ਅਰਦਾਸ ਹੀ ਕਰ ਸਕਦੇ ਵਾਹਿਗੁਰੂ ਦੇ ਅੱਗੇ।
ਅੱਛਾ, ਸਥਿਤੀ ਨੂੰ ਕਿਵੇਂ ਦੇਖਦੇ ਹੋ, ਜਿਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ, ਅੱਜ ਚੌਵੀਵਾਂ ਦਿਨ ਹੋ ਗਿਆ, ਅੱਜ ਜਿਸ ਤਰ੍ਹਾਂ ਦੀ ਸਥਿਤੀ ਬਣ ਗਈ ਹੈ, ਕੀ ਲੱਗਦਾ ਹੈ ਕਿ ਨਿਬੇੜਾ ਕਿਹੜੇ ਪਾਸੇ ਹੋਏਗਾ?
ਸਰਕਾਰਾਂ ਦੀ ਇੰਨੀ ਜ਼ਿਆਦਾ ਮੈਂ ਨਲਾਇਕੀ ਕਹਿ ਸਕਦਾ ਇਸ ਗੱਲ ਦੀ ਵੀ ਦੋ ਪਹਿਲਾਂ ਵੀ ਦਿੱਲੀ ਦੇ ਉੱਤੇ ਸਾਲਾਂ ਬੱਧੀ ਕਿਸਾਨਾਂ ਨੇ ਇੰਨਾ ਲੰਬਾ ਸੰਘਰਸ਼ ਲੜਿਆ, ਜਿਹੜੀ ਪੋਜੀਸ਼ਨ ਹੈ ਫਿਰ ਉਹ ਉੱਥੋਂ ਦੀ ਉੱਥੇ ਖੜੀ ਹੈਗੀ, ਤਾਂ ਫਿਰ ਵਾਰ-ਵਾਰ ਇੱਕੋ ਗੱਲ ਦੇ ਲਈ ਇੰਨਾ ਵੱਡੇ ਸੰਘਰਸ਼ ਕਿਸਾਨਾਂ ਨੂੰ ਕਿਉਂ ਲੜਨੇ ਪੈਂਦੇ ਨੇ? ਇਸ ਸਰਕਾਰਾਂ ਦੀ ਤਾਂ ਬਿਲਕੁਲ ਹੀ ਮੈਂ ਕਹਿ ਸਕਦਾ ਵੀ ਗੈਰ ਜ਼ਿੰਮੇਵਾਰਾਂ ਨਹੀਂ ਹੈਗੀ ਦੋਨੋਂ।
ਤੁਸੀਂ ਇੱਕ ਮਾਂ ਪਿਓ, ਤੁਸੀਂ ਇੱਕ ਦੁੱਖ ਦੇਖਿਆ, ਇੱਧਰ jagjit singh dallewal ਮਰਨ ਵਰਤ ਤੇ ਨੇ, ਇਹਨਾਂ ਦਾ ਵੀ ਪਰਿਵਾਰ ਹੈ, ਇਹਨਾਂ ਦਾ ਪੁੱਤ ਹੈ, ਪੋਤਰਾ ਹੈ, ਪਰਿਵਾਰ ਹੈ। ਕਿਵੇਂ ਸਮਝਦੇ ਹੋ ਜਦੋਂ ਇੱਕ ਬੰਦਾ ਇਦਾਂ ਦਾ ਫੈਸਲਾ ਲੈ ਲੇ ਕਿ ਪਲ ਪਲ ਕਰਕੇ ਘਟਣਾ, ਪਲ ਪਲ ਘਟਦੇ ਸ਼ਖਸ ਨੂੰ ਦੇਖਣਾ?
ਬਹੁਤ ਜ਼ਿਆਦਾ ਦੁਖਦਾਈ ਹੈ ਜੀ। ਮਤਲਬ ਤੁਸੀਂ ਸਹੀ ਗੱਲ ਕਰੋ, ਮੈਂ ਰੋਜ਼ ਭਾਵੇਂ ਅੱਜ ਇੱਥੇ ਤਾਂ ਮੈਂ ਅੱਜ ਪਹੁੰਚਿਆ, ਪਰ ਚਿੰਤਾ ਇੰਨੀ ਜ਼ਿਆਦਾ ਹੁੰਦੀ ਹੈ ਇਸ ਗੱਲ ਨੂੰ ਲੈ ਕੇ ਕਿ ਅਸੀਂ ਇਹੋ ਜਿਹਾ ਟੈਲੈਂਟ, ਇਹੋ ਜਿਹੇ ਸੂਝਵਾਨ ਲੀਡਰ, ਇੰਨੇ ਸੰਘਰਸ਼ੀ ਯੋਧੇ ਇਸ ਤਰ੍ਹਾਂ ਹੀ ਖੋਂਦੇ ਰਹਾਂਗੇ। ਬੜੀ ਚਿੰਤਾ ਹੁੰਦੀ ਹੈ ਇਸ ਗੱਲ ਨੂੰ ਲੈ ਕੇ। ਅਸੀਂ ਨੌਜਵਾਨੀ ਨੂੰ ਖੋ ਰਹੇ ਹਾਂ। ਸ਼ੁਭ ਕਰਨਾ ਕੱਲ੍ਹ ਅਸੀਂ ਕਿਸਾਨੀ ਦੇ ਉੱਤੇ ਬਾਈ ਸਾਲ ਦਾ ਜਵਾਕ ਹੋਇਆ। ਆਪ ਮੈਂ ਤੁਹਾਡੇ ਸਾਹਮਣੇ, ਅਸੀਂ ਮੀਆਂ ਬੀਬੀ ਸੱਠ ਸਾਲ ਦੀ ਉਮਰ ਦੇ ਵਿੱਚ ਤੁਹਾਡੇ ਕੋਲ ਫਿਰਦੇ ਹਾਂ। ਅਸੀਂ ਬਿਨਾਂ ਵਜ੍ਹਾ ਦੇ ਉੱਤੋਂ ਸਾਡੀ ਜਿਹੜੀ ਲਾ ਐਂਡ ਆਰਡਰ ਹੈ ਉਹਦਾ ਜਨਾਜ਼ਾ ਨਿਕਲਿਆ ਹੋਇਆ ਸੈਂਟਰ ਦਾ, ਤੇ ਕਿਸ ਤਰ੍ਹਾਂ ਸਾਡੀਆਂ ਸਰਕਾਰਾਂ ਕਿਸ ਤਰ੍ਹਾਂ ਬਦਮਾਸ਼ਾਂ ਨੂੰ ਪ੍ਰੋਟੈਕਟ ਕਰਦੀਆਂ ਨੇ, ਤੇ ਸਾਡੇ ਜਿਹੜੇ ਹੱਕੀ ਮੰਗਾਂ ਨੇ, ਜਿਹੜੀਆਂ ਸਾਡੀਆਂ ਫਸਲਾਂ ਤੇ ਨਸਲਾਂ ਦੀ ਗੱਲ ਕਰਨ ਵਾਲੇ ਲੋਕ ਆ, ਉਹ ਤਿਲ ਤਿਲ ਕਰਕੇ ਮਰ ਰਹੇ ਨੇ। ਕਿਉਂ? ਅਸੀਂ ਇਸ ਦੇਸ਼ ਦੇ ਵਾਸੀ ਹਾਂ, ਇੱਥੋਂ ਦੇ ਨਾਗਰਿਕ ਹਾਂ, ਇਸ ਦੇਸ਼ ਦੇ ਰਹਿਣ ਵਾਲੇ, ਸਾਡੇ ਨਾਲ ਇੱਦਾਂ ਦਾ ਸਲੂਕ ਕਿਉਂ ਕਰਦੀਆਂ ਨੇ ਸਰਕਾਰਾਂ? ਇੱਕ ਬਹਿ ਕੇ ਗੱਲ ਕਿਉਂ ਨਹੀਂ ਕਰਦੀਆਂ? ਇਹੋ ਜਿਹਾ ਕਿਹੜਾ ਮਸਲਾ ਜਿਹੜਾ ਡੱਲੇਵਾਲ ਸਾਹਿਬ ਨਾਲ ਬਹਿ ਕੇ ਵਿਚਾਰਿਆ ਨਹੀਂ ਜਾ ਸਕਦਾ? ਸਾਰੀਆਂ ਜਾਇਜ਼ ਮੰਗਾਂ ਨੇ, ਪਰ ਫਿਰ ਵੀ ਇੰਨੀ ਚੁੱਪ ਕਰਕੇ ਕੀ ਉਹ ਸਾਡਾ ਪਾਣੀ ਵੇਖਦੀਆਂ ਨੇ? ਇਸ ਕਰਕੇ ਕਿਉਂਕਿ ਕੌਮ ਕਦੇ ਕੁਰਬਾਨੀ ਤੋਂ ਪਿੱਛੇ ਤਾਂ ਹਟੀ ਨਹੀਂ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਇਹੋ ਜਿਹੇ ਲੀਡਰ ਸਾਨੂੰ ਸਦੀਵੀਂ ਸਾਡੇ ਨਾਲ ਰਹਿਣ, ਅਸੀਂ ਇਹਨਾਂ ਦਾ ਵਿਛੋੜਾ ਕਦੇ ਵੀ ਨਹੀਂ ਝੱਲ ਸਕਦੇ। ਪਰੰਤੂ ਸਰਕਾਰਾਂ ਦੀ ਇੰਨੀ ਨਲਾਇਕੀ ਦੇਖ ਕੇ ਬੜਾ ਦੁੱਖ ਹੁੰਦਾ ਹੈ ਕਸਮ ਨਾਲ, ਅਸੀਂ ਕੁਝ ਕਰ ਵੀ ਨਹੀਂ ਸਕਦੇ ਇਸ ਗੱਲ ਦੇ ਵਿੱਚ। ਅਸੀਂ ਵੀ ਤੁਹਾਡੇ ਸਾਹਮਣੇ ਸਤਾਏ ਹੋਏ ਹਾਂ ਸਰਕਾਰਾਂ ਦੇ ਹਰ ਗੱਲ ਦੇ ਉੱਤੇ। ਜੋ ਮਾੜਾ ਬੰਦਾ ਹੈ, ਜੋ ਮਾੜਾ ਅਨਸਰ ਹੈ, ਉਹ ਕਾਨੂੰਨ ਦਾ ਫਾਇਦਾ ਚੁੱਕ ਰਿਹਾ। ਜੋ ਲੀਗਲੀ ਲੜਾਈ ਲੜਦੇ ਨੇ, ਜੋ ਜੋ ਕਾਨੂੰਨ ਦੇ ਅੰਦਰ ਰਹਿ ਕੇ ਲੜਾਈ ਲੜਦੇ ਨੇ, ਉਹ ਲੋਕ ਤੁਹਾਡੇ ਸਾਹਮਣੇ ਦੇਖ ਲਓ। ਅੱਜ ਤੇਈ ਚੌਵੀ ਦਿਨ ਹੋ ਗਏ ਕਿ ਕਿਸੇ ਦਾ ਹਾਲੇ ਤੱਕ ਕਿਤੇ ਕੋਈ ਕਾਰਵਾਈ ਕਰਨ ਦਾ ਨਹੀਂ ਹੋਣਾ ਚਾਹੀਦਾ ਸੀ।
ਮਾਤਾ ਜੀ ਵੀ ਨਾਲ ਨੇ। ਮਾਤਾ ਜੀ, ਅ, ਕੋਈ ਬਹੁਤੀ ਅ, ਅ, ਲੰਬੀ ਚੌੜੀ ਗੱਲ ਨਹੀਂ ਕਰੂੰਗਾ ਮੈਂ। ਅ, ਇੱਕ ਬਜ਼ੁਰਗ ਦਾ ਤੁਸੀਂ ਦਰਦ ਦੇਖ ਕੇ ਆਏ ਹੋ, ਜਿਸ ਹਾਲਤ ਦੇ ਵਿੱਚੋਂ ਉਹ ਬਜ਼ੁਰਗ ਲੰਘ ਰਹੇ ਨੇ। ਸੱਤਰ ਸਾਲ ਦਾ ਬਜ਼ੁਰਗ ਚੌਵੀ ਦਿਨ ਤੋਂ ਮਰਨ ਵਰਤ ਤੇ ਹੈ।
ਰਾਜੇ, ਜਿਹੜੀ ਘਟਨਾ ਦਾ ਅ, ਅਚਾਨਕ ਵਾਪਰ ਜੇ, ਉਹ ਕੁਝ ਹੋਰ ਹੁੰਦੀ ਹੈ। ਜਿਹੜਾ ਇਸ ਤਰ੍ਹਾਂ ਉਹ ਬਾਬਾ ਜੀ ਦੇ ਅਸੀਂ ਬੈਠੇ ਦੇਖਦੇ ਹਾਂ ਸਾਰਾ ਦਿਨ, ਬਾਈ ਜੀ ਦੇ ਪੁੱਤ ਆਉਂਦੇ ਆ, ਪੋਤੇ ਆਉਂਦੇ, ਜਦੋਂ ਉਹਨਾਂ ਨੂੰ ਤਿਲ ਤਿਲ ਮਰਦਾ ਦੇਖਦੇ ਆ, ਉਦੋਂ ਬੜਾ ਦੁੱਖ ਹੁੰਦਾ। ਇਸ ਕਰਕੇ ਮਤਲਬ ਕੋਈ ਇਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਜਾਵੇ, ਹਰੇਕ ਗੱਲ ਦਾ ਸੋਲੂਸ਼ਨ ਹੈਗਾ। ਕਿਉਂ ਇਹਨਾਂ ਨੂੰ ਇੰਨਾ ਵਿਚਾਰਿਆਂ ਨੂੰ ਅ, ਮਤਲਬ ਅੱਜ ਅ, ਝੱਲਣਾ ਪੈ ਰਿਹਾ ਸਰੀਰ ਤੇ ਆਪਦੇ ਤੇ ਕਸ਼ਟ? ਸਾਡੀ ਤਾਂ ਬਸ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਬੈਠ ਕੇ ਇਹਨਾਂ ਨਾਲ ਕੋਈ ਆਪਦਾ ਸਮਝੌਤਾ ਕੀਤਾ ਜਾਵੇ ਤੇ ਤਾਂ ਜੋ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਨੇ ਨਾ ਹੋਣ।
ਤਾਂ ਅ, ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਪਹੁੰਚੇ ਨੇ ਜੀ, ਮੁਲਾਕਾਤ ਕੀਤੀ ਹੈ jagjit singh dallewal ਹੋਰਾਂ ਦੇ ਨਾਲ ਔਰ ਮੁਲਾਕਾਤ ਕਰਕੇ ਇਹੀ ਅ, ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਮਸਲਾ ਹੱਲ ਹੋਵੇ, ਸਰਕਾਰ ਇਸ ਪਾਸੇ ਧਿਆਨ ਦੇਵੇ। ਜਦੋਂ ਇੱਕ ਸੱਤਰ ਸਾਲ ਦਾ ਬਜ਼ੁਰਗ ਮਰਨ ਵਰਤ ਤੇ ਬੈਠਾ ਹੋਵੇ, ਭੁੱਖ ਹੜਤਾਲ ਤੇ ਬੈਠਾ ਹੋਵੇ, ਤਾਂ ਉਹ ਬੇਹੱਦ ਦਰਦਨਾਕ ਹੋ ਜਾਂਦਾ ਹੈ। ਤਾਂ ਇਹ ਤਸਵੀਰ ਹੈ ਜੀ khanauri border ਦੀ, ਜਿੱਥੇ jagjit singh dallewal ਦਾ ਮਰਨ ਵਰਤ ਅੱਜ ਚੌਵੀਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, news eighteen, Khanauri border.